ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਇੱਕ ਹੋਰ ਬਹੁਤ ਹੀ ਵਧੀਆ ਪੰਜਾਬੀ ਸਟੋਰੀ ਲੈ ਕੇ ਆਈ ਹਾਂ। ਮੈਨੂੰ ਉਮੀਦ ਹੈ ਤੁਹਾਨੂੰ ਇਹ ਸਟੋਰੀ ਬਹੁਤ ਵਧੀਆ ਲੱਗੂਗੀ। ਚਲੋ ਸ਼ੁਰੂ ਕਰਦੇ ਹਾਂ ਇੱਕ ਹੋਰ ਸਟੋਰੀ। ਅੱਜ ਬਾਪੂ ਬਹੁਤ ਬਿਮਾਰ ਸੀ। ਉਸ ਨੂੰ ਬਹੁਤ ਹੀ ਖੰਘ ਛਿੜੀ ਹੋਈ ਸੀ। ਉਸ ਦੀ ਖੰਘ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਖੰਘ ਤੋਂ ਤੰਗ ਆ ਕੇ ਉਸ ਨੇ ਆਪਣੇ ਪੁੱਤਰ ਨੂੰ ਆਵਾਜ਼ ਦਿੱਤੀ, ਪੁੱਤ, ਮੈਂ ਬਹੁਤ ਬਿਮਾਰ ਹਾਂ, ਮੈਨੂੰ ਕੋਈ ਤੂੰ ਦਵਾਈ ਲਿਆ ਦੇ। ਉਸ ਦੇ ਪੁੱਤ ਨੇ ਜਦੋਂ ਬਾਪੂ ਦੀ ਆਵਾਜ਼ ਨੂੰ ਸੁਣਿਆ, ਉਹ ਗੁੱਸੇ ਵਿੱਚ ਲਾਲ ਪੀਲਾ ਹੁੰਦਾ ਹੋਇਆ ਬਾਪੂ ਦੇ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਾ, ਦੱਸ ਤੈਨੂੰ ਦਵਾਈ ਮੈਂ ਇਸ ਵੇਲੇ ਕਿੱਥੋਂ ਲਿਆ ਦੇਵਾਂ? ਅੱਧੀ ਰਾਤ ਹੋਈ ਪਈ ਐ, ਇੱਕ ਤਾਂ ਕੰਮ ਤੋਂ ਥੱਕੇ ਆਈਦਾ ਤੇ ਦੂਜਾ ਤੂੰ ਰਾਤ ਨੂੰ ਸੌਣ ਨਹੀਂ ਦਿੱਤਾ। ਦੱਸ ਹੁਣ ਮੈਂ ਕਿਹੜੇ ਡਾਕਟਰ ਕੋਲੇ ਜਾਵਾਂ, ਕਿਹਦੀਆਂ ਮੈਂ ਮਿੰਨਤਾਂ ਕਰਾਂ ਵੀ ਭਾਈ ਸਾਡੇ ਬਾਪੂ ਨੂੰ ਦਵਾਈ ਦੇ ਦੇ। ਦਿਨੇ ਸੁੱਤਾ ਪਿਆ ਹੁੰਨਾ, ਉਦੋਂ ਨਹੀਂ ਕਹਿ ਸਕਦਾ ਕਿ ਮੈਨੂੰ ਭਾਈ ਦਵਾਈ ਚਾਹੀਦੀ ਐ, ਹੁਣ ਨਹੀਂ ਮੈਥੋਂ ਲਿਆਂਦੀ ਜਾਂਦੀ, ਚੁੱਪ ਕਰਕੇ ਸੌਂ ਜਾ। ਇੱਕੋ ਸਾਹ ਵਿੱਚ ਪੁੱਤ ਨੇ ਆਪਣੇ ਬਾਪੂ ਨੂੰ ਇੰਨਾ ਕੁਝ ਕਹਿ ਦਿੱਤਾ, ਬਸ ਪੁੱਛੋ ਹੀ ਮਤ। ਇਹ ਸਾਰਾ ਕੁਝ ਕਹਿ ਕੇ ਪੁੱਤ ਆਪਦੇ ਕਮਰੇ ਵਿੱਚ ਚਲਾ ਗਿਆ। ਜਦੋਂ ਪੁੱਤ ਆਪਦੇ ਕਮਰੇ ਵਿੱਚ ਚਲਾ ਗਿਆ ਤਾਂ ਬਾਪੂ ਨੂੰ ਪੁੱਤ ਦੀਆਂ ਇਹ ਗੱਲਾਂ ਸੁਣ ਕੇ ਇੰਜ ਲੱਗਾ ਜਿਵੇਂ ਇੱਕ ਬਹੁਤ ਵੱਡਾ ਪੱਥਰ ਕਿਸੇ ਨੇ ਉਸਦੇ ਸਿਰ ਵਿੱਚ ਮਾਰਿਆ ਹੋਵੇ। ਬਾਪੂ ਅੰਦਰ ਹੀ ਅੰਦਰ ਰੋਣ ਲੱਗ ਪਿਆ। ਰੋਂਦਾ ਰੋਂਦਾ ਬਾਪੂ ਅੱਜ ਤੋਂ ਤੀਹ ਸਾਲ ਪਿੱਛੇ ਆਪਦੀਆਂ ਪੁਰਾਣੀਆਂ ਯਾਦਾਂ ਵਿੱਚ ਵਾਪਸ ਚਲਾ ਗਿਆ। ਬਾਪੂ ਸੋਚਣ ਲੱਗ ਪਿਆ ਕਿ ਜਦੋਂ ਮੇਰਾ ਪੁੱਤ ਛੋਟਾ ਹੁੰਦਾ ਸੀ ਤਾਂ ਇੱਕ ਰਾਤ ਨੂੰ ਉਸ ਨੂੰ ਉਲਟੀਆਂ ਤੇ ਟੱਟੀਆਂ ਲੱਗ ਗਈਆਂ ਸੀ। ਕਿਵੇਂ ਉਹ ਅਤੇ ਉਸ ਦੀ ਘਰਵਾਲੀ ਗੁਆਂਢੀਆਂ ਤੋਂ ਜੀਪ ਉਧਾਰੀ ਮੰਗ ਕੇ ਉਹ ਡਾਕਟਰ ਕੋਲੇ ਗਏ। ਡਾਕਟਰ ਨੇ ਜਦੋਂ ਉਹਨਾਂ ਨੂੰ ਬੂਹਾ ਨਹੀਂ ਖੋਲ੍ਹਿਆ ਸੀ ਤਾਂ ਰੋ ਰੋ ਕੇ ਮਿੰਨਤਾਂ ਕਰਕੇ ਬੂਹਾ ਖੁਲ੍ਹਵਾਇਆ ਸੀ ਅਤੇ ਆਪਣੇ ਪੁੱਤ ਦੀ ਦਵਾਈ ਲਿਆ ਕੇ ਆਪਣੇ ਪੁੱਤ ਦੀ ਜਾਨ ਬਚਾਈ ਸੀ। ਪਰ ਅੱਜ ਮੇਰਾ ਪੁੱਤ ਮੈਨੂੰ ਕਿੰਨਾ ਕੁਝ ਕਹਿ ਗਿਆ। ਇਹ ਸਭ ਸੋਚ ਕੇ ਬਾਪੂ ਅੰਦਰ ਹੀ ਅੰਦਰ ਬਹੁਤ ਜ਼ਿਆਦਾ ਰੋਣ ਲੱਗ ਪਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਇਸ ਤਰ੍ਹਾਂ ਆਉਣ ਲੱਗ ਪਏ ਜਿਵੇਂ ਕੋਈ ਨਦੀ ਵਗ ਰਹੀ ਹੋਵੇ। ਪਰ ਹੁਣ ਬਾਪੂ ਕਰ ਵੀ ਕੀ ਸਕਦਾ ਸੀ।
ਉਸ ਨੇ ਖੰਘਦੇ ਖੰਘਦੇ ਬਾਪੂ ਨੇ ਆਪਦੇ ਸਿਰਹਾਣੇ ਦੇ ਥੱਲਿਓਂ ਪਰਨਾ ਕੱਢਿਆ ਅਤੇ ਆਪਣੀਆਂ ਅੱਖਾਂ ਦੇ ਹੰਝੂਆਂ ਨੂੰ ਪੂੰਝਣ ਦੀ ਕੋਸ਼ਿਸ਼ ਕੀਤੀ ਅਤੇ ਸਿਰਹਾਣੇ ਦੇ ਥੱਲੇ ਇੱਕ ਛੋਟਾ ਜਿਹਾ ਲਿਫਾਫਾ ਦਵਾਈਆਂ ਦਾ ਪਿਆ ਸੀ, ਜਿਸ ਦੇ ਵਿੱਚੋਂ ਉਹ ਕੋਈ ਨੀਂਦ ਦੀ ਗੋਲੀ ਲੱਭਣ ਲੱਗ ਪਿਆ। ਇਹ ਸੀ ਮੇਰੀ ਛੋਟੀ ਜਿਹੀ ਸਟੋਰੀ। ਤੁਹਾਨੂੰ ਸਾਰਿਆਂ ਨੂੰ ਇਹ ਕਿਵੇਂ ਲੱਗੀ ਤੇ ਇਸ ਕਹਾਣੀ ਨੂੰ ਸੁਣ ਕੇ ਤੁਹਾਨੂੰ ਕੀ ਮਹਿਸੂਸ ਹੋਇਆ ਅਤੇ ਕੀ ਸਿੱਖਿਆ ਮਿਲੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਇਹ ਵੀ ਦੱਸਿਓ ਕਿ ਇਹ ਕਹਾਣੀ ਜੇ ਸਾਡੇ ਬਾਪੂ ਦੇ ਨਾਲ ਬੀਤਦੀ ਹੋਵੇ ਤਾਂ ਸਾਡੇ ਦਿਲ ਵਿੱਚ ਕੀ ਗੁਜ਼ਰੂਗੀ। ਸਾਡੇ ਸਾਹਮਣੇ ਵੀ ਇਹ ਸਮਾਂ ਨਾ ਆਵੇ, ਅਸੀਂ ਇਸ ਤੋਂ ਬਚਣ ਦੇ ਲਈ ਕੀ ਕਰੀਏ, ਅਸੀਂ ਕੀ ਆਪਣੇ ਬੱਚਿਆਂ ਨੂੰ ਸਿੱਖਿਆ ਦਈਏ ਕਿ ਸਾਨੂੰ ਇਹਨਾਂ ਗੱਲਾਂ ਦਾ ਬੁਢਾਪੇ ਦੇ ਵਿੱਚ ਸਾਹਮਣਾ ਨਾ ਕਰਨਾ ਪਵੇ। ਆਪਣੀ ਰਾਏ ਮੈਨੂੰ ਜ਼ਰੂਰ ਦੱਸਿਓ, ਜਿਸ ਨੇ ਵੀ ਇਹ ਕਹਾਣੀ ਸੁਣੀ ਹੈ। ਚਲੋ ਜੀ, ਬਹੁਤ ਜਲਦੀ ਮਿਲਾਂਗੇ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਤਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।